ਗੌੜੀ ਮਹੱਲਾ ਨੂੰ ਸਾਦੂ ਇਹੋ ਮਨ ਗਹਿਉ ਨਾ ਜਾਈ ਚੰਚਲ ਕ੍ਰਿਸ਼ਨਾ ਸੰਗ ਬਸਤ ਹੈ ਜਾ ਤੀ ਫਿਰ ਨਾ ਰਹਾਈ ਰਹਾਉ ਕਟਨ ਕਰੋਧ ਘਟ ਹੀ ਕੇ ਭੀਤਰ ਜਿਹੇ ਸੁਧ ਸਭ ਬਿਸਰਾਈ ਰਤਨ ਗਿਆਨ ਸਭ ਕੋ ਹੇਰ ਲੀਨਾ ਤਾਂ ਸਿਉ ਕਛ ਨਾ ਬਸਾਈ ਜੋਗੀ ਯਤਨ ਕਰਤ ਸਭ ਹਾਰੇ ਗੁਣੀ ਰਹੇ ਗੁਨ ਗਾਈ ਜਨ ਨਾਨਕ ਹਰ ਭਏ ਦਿਆਲਾ ਤਉ ਸਭ ਬਿਦ ਬਨ ਆਈ ਗੌੜੀ ਮਹੱਲਾ ਨੋ ਸਾਧੂ ਗੋਬਿੰਦ ਕੇ ਗੁਨ ਗਾਵੂ ਮਾਨਸ ਜਨਮ ਅਮੋਲਕ ਪਾਇਓ ਵਿਰਥਾ ਕਾਹੇ ਗਵਾਵੂ ਰਹਾਉ ਪਤਤ ਪਨੀਤ ਦੀਨ ਬੰਦ ਹਰ ਸਰਨ ਤਾਹੇ ਤੁਮ ਆਵੋ ਗਜ ਕੋ ਤਰਾਸ ਮਿਟਿਓ ਜੇ ਸਿਮਰਤ তুম ਕਾਹੀ ਬਿਸਰਾਵ ਤਜ ਅਭਮਾਨ ਮੋਹ ਮਾਇਆ ਫੁਨ ਭਜਨ ਰਾਮ ਚਿਤ ਲਾਵੋ ਨਾਨਕ ਕਹਿਤ ਮੁਕਤ ਪੰਤ ਇਹੋ ਗੁਰਮਖ ਹੋਏ ਤੁਮ ਪਾਵੋ ਗੌੜੀ ਮਹੱਲਾ ਨੋਆ ਕਉਮਾਈ ਭੂਲਿਓ ਮਨ ਸਮਝਾਵੈ 베ਦ ਪੁਰਾਨ ਸਾਧਮਗ ਸੁਨ ਕਰ ਨਿਮਖ ਨਾ ਹਰ ਗੁਣ ਗਾਵੇ ਰਹਾਉ ਦੁਰਲੱਭ ਦੇਹ ਪਾਏ ਮਾਨਸ ਕੀ ਵਿਰਤਾ ਜਨਮ ਸਰਾਵੇ ਮਾਇਆ ਮੋਹ ਮਹਾ ਸੰਕਟ ਬਨ ਤਾ ਸਿਉ ਰੁੱਤ ਉਪਜਾਵੇ ਅੰਤਰ ਬਾਹਰ ਸਦਾ ਸੰਗ ਪ੍ਰਭ ਤਾ ਸਿਉ ਨੇਹੋ ਨਾ ਲਾਵੇ ਨਾਨਕ ਮੁਕਤ ਤਾਹੇ ਤੁਮ ਮੰਨਹੁ ਜਿਹ ਕਟ ਰਾਮ ਸਮਾਵੇ ਗੌੜੀ ਮਹੱਲਾ ਨੋ ਸਾਧੂ ਰਾਮ ਸਰਨ ਬਿਸਰਾਮ ਬੇਦ ਪ੍ਰਾਨ ਪੜੇ ਕੋ ਇਹ ਗੁਣ ਸਿਮਰੇ ਹਰ ਕੋ ਨਾਮਾ ਰਹਾਉ ਲੋਭ ਮੋਹ ਮਾਇਆ ਮਮਤਾ ਫਨ ਆਉ ਬਿਖਿਆਨ ਕੀ ਸੇਵਾ ਹਰਖ ਸੋਗ ਪਰਸੈ ਜੇ ਨਾਹਿ ਸੋ ਮੂਰਤ ਹੈ ਦੇਵਾ ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ ਕਿਉ ਕੰਚਨ ਅਰ ਪੈਸਾ ਉਸਤਤ ਨਿੰਦਾ ਇਹ ਸਮਝਾ ਕੈ ਲੋਭ ਮੋਹ ਫੁਨ ਤੈਸਾ ਦੁਖ ਸੁਖ ਇਹ ਬਾਂਦੇ ਜੇ ਨਾਹਿ ਤੇਹ ਤੁਮ ਜਾਨੋ ਗਿਆਨੀ ਨਾਨਕ ਮੁਕਤ ਤਾਹੇ ਤੁਮ ਮਾਨੋ ਇਹ ਬਿਦ ਕੋ ਜੋ ਪ੍ਰਾਨੀ ਗੌੜੀ ਮਹੱਲਾ ਨੋਆ ਮਨ ਰੇ ਕਹਾਂ ਭਇਓ ਤੈ ਬਉਰਾ ਅਹਿਨਸ ਆਉਦ ਘਟੈ ਨਹੀਂ ਜਾਨੈ ਭਇਓ ਲੋਭ ਸੰਗ ਹੋ ਰਾਰਾਹਾ ਜੋ ਤਨ ਤੈ ਆਪਣੋ ਕਰ ਮਾਨਿਉ ਹਰ ਸੁੰਦਰ ਗ੍ਰਹਿਨਾਰੀ ਇਨ ਮੈਂ ਕਛ ਤੇਰੋ ਰੇ ਨਾਹਿਨ ਦੇਖੋ ਸੋਚ ਵਿਚਾਰੀ ਰਤਨ ਜਨਮ ਆਪਣੋ ਤੈ ਹਾਰਿਓ ਗੋਬਿੰਦ ਗਤ ਨਹੀਂ ਜਾਣੀ ਨਿਮਕ ਨਾ ਲੀਨ ਭਇਓ ਚਰਨਨ ਸਿਓ ਬਿਰਥਾ ਯੋ ਜਸ ਰਾਨੀ ਕਹੋ ਨਾਨਕ ਸੋਈ ਨਰ ਸੁਖੀਆ RAM ਨਾਮ ਗੁਣ ਗਾਵੇ ਔਰ ਸਗਲ ਜਗ ਮਾਇਆ ਮੋਹਿਆ ਨਿਰਪੈ ਪਦ ਨਹੀਂ ਪਾਵੇ ਗੌੜੀ ਮਹੱਲਾ ਨੋ ਨਰ ਅਚੇਤ ਪਾਪ ਤੇ ਡਰ ਰੇ ਦੀਨ ਦਇਆਲ ਸਗਲ ਭੈ ਭੰਜਨ ਸਰਨ ਤਾਹੇ ਤੁਮ ਪਰ ਰਿ ਰਹਾਉ ਬੇਦਪਰਾਨ ਜਾਸ ਗੁਣ ਗਾਵਤ ਤਾ ਕੋ ਨਾਮ ਹੀਐ ਮੋ ਧਰਿ ਰੇ ਪਾਵਨ ਨਾਮ ਜਗਤ ਮੈਂ ਹਰ ਕੋ ਸਿਮਰ ਸਿਮਰ ਕਸ਼ਮਲ ਸਭ ਹਰ ਰੇ ਮਾਨਸ ਦੇਹ ਬੋਹਰ ਨਹ ਪਾਵੈ ਕਛੂ ਉਪਾਉ ਮੁਕਤ ਕਾ ਕਰਿ ਨਾਨਕ ਕਹਿਤ ਗਾਏ ਕਰਨਾ ਮੈਂ ਭਵ ਸਾਗਰ ਕੈ ਪਾਰ ਉੱਤਰਿ ਰਾਗ ਗਉੜੀ ਅਸ਼ਟਪਦੀਆਂ ਮਹੱਲਾ ਪਹਿਲਾ ਗਉੜੀ ਗਵਾਰੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਨਿਦ ਸਿਧ ਨਿਰਮਲ ਨਾਮ ਵਿਚਾਰ ਪੂਰਨ ਪੂਰ ਰਹਾ ਬਖਮਾਰ ਤ੍ਰਿਕੁਟੀ ਛੂਟੀ ਬਿਮਲ ਮਝਾਰ ਗੁਰ ਕੀ ਮਤ ਜੀਏ ਆਈ ਕਾਰ ਇਨ ਬਿਦਰਾਮ ਰਮਤ ਮਨ ਮਾਨਿਆ ਗਿਆਨ ਅੰਜਨ ਗੁਰ ਸ਼ਬਦ ਪਛਾਨਿਆ ਰਹਾਉ ਇੱਕ ਸੁਖ ਮਾਨਿਆ ਸਹਿਜ ਮਲਾਇਆ ਨਿਰਮਲ ਬਾਣੀ ਭਰਮ ਚੁਕਾਇਆ ਲਾਲ ਭਏ ਸੂਹਾ ਰੰਗ ਮਾਇਆ ਨਦਰ ਭਈ ਵੇਖ ठाਕ ਰਹਾਇਆ ਉਲਟ ਭਈ ਜੀਵਤ ਮਰ ਜਾਗਿਆ ਸ਼ਬਦ ਰਵੇ ਮਨ ਹਰ ਸਿਓ ਲੱਗ ਗਿਆ ਰਸ ਸੰਗ੍ਰਹਿ ਵੇਖ ਪਰ ਹਰ ਤਿਆਗਿਆ ਭਾਏ ਬਸੇ ਜਮਕਾ ਪਉ ਭਾਗਿਆ ਸਾਧ ਰਹੇ ਬਾਦੰ ਅਹੰਕਾਰਾ ਚਿਤ ਹਰਿ ਸਿਉ ਰਾਤਾ ਹੁਕਮ ਅਪਾਰਾ ਜਾਤ ਰਹੇ ਪਤਕੇ ਆਚਾਰਾ ਦ੍ਰਿਸ਼ਟ ਭਈ ਸੁਖ ਆਤਮ ਧਾਰਾ ਤੁਜ ਬਿਨ ਕੋਇ ਨ ਦੇਖੋ ਮੀਤ ਕਿਸ ਸੇ ਮੂ ਕਿਸ ਦੇਵੋਂ ਚੀਤ ਕਿਸ ਪੂਚੋ ਕਿਸ ਲਾਗੋਂ ਪਾਏ ਕਿਸ ਉਪਦੇਸ਼ ਰਹਾ ਲਿਵ ਲਾਇ ਗੁਰ ਸੇਵੀ ਗੁਰ ਲਾਗੋਂ ਪਾਏ ਪਗਤ ਕਰੀ ਰਾਚੋ ਹਰ ਨਾਏ ਸਿੱਖਿਆ ਦੀਖਿਆ ਭੋਜਨ ਭਾਉ ਹੁਕਮ ਸੰਜੋਗੀ ਨਿਜ ਘਰ ਜਾਉ ਗਰਬ ਗਤਨ ਸੁਖ ਆਤਮ ਧਿਆਨਾ ਜੋਤ ਭਈ ਜੋਤੀ ਮਾਹੇ ਸਮਾਨਾ ਲਿਖਤ ਮਿਟੈ ਨਹੀਂ ਸ਼ਬਦ ਨਿਸ਼ਾਨਾ ਕਰਤਾ ਕਰਨਾ ਕਰਤਾ ਜਾਨਾ ਨਹਿ ਪੰਡਤ ਨਹਿ ਚਤਰ ਸਿਆਨਾ ਨਹਿ ਭੂਲੋ ਨਹਿ ਪਰਮ ਭੁਲਾਨਾ ਕਥੋ ਨਾ ਕਥਨੀ ਹੁਕਮ ਪਛਾਨਾ ਨਾਨਕ ਗੁਰਮਤ ਸਹਿਜ ਸੁਮਾਨਾ ਗੌੜੀ ਗਵਾਰੀ ਮਹੱਲਾ ਪਹਿਲਾ ਮਨ ਕੁੰਚਰ ਕਾਇਆ ਉਧਿਆਨ ਗੁਰ ਅੰਕਸ ਸਚ ਸ਼ਬਦ ਨਿਸ਼ਾਨ ਰਾਜ ਦੁਆਰ ਐ ਸੋਬ ਸੋਮਾਨ ਚਤਰਾਈ ਨਹ ਚੀਨਿਆ ਜਾਏ ਬਿਨ ਮਾਰੇ ਕਿਉ ਕੀਮਤ ਪਾਏ ਰਹਾਉ ਕਰਮ ਹੈ ਅੰਮ੍ਰਿਤ ਤਸ ਕਰਲੇ ਨੰਨਾ ਕਾਰ ਨ ਕੋਈ ਕਰੇ ਰਾਖੈ ਆਪ ਵਡਿਆਈ ਦੇਈ ਨੀਲ ਅਨੀਲ ਅਗਨ ਇਕ ਠਾਈ ਜਲ ਨਿਵਰੀ ਗੁਰਬੂਜ ਬੁਝਾਈ ਮਨ ਦੇ ਲੀਆ ਰਹਿਸ ਗੁਣ ਗਾਈ ਜੈਸਾ ਘਰ ਬਾਹਰ ਸੋ ਤੈਸਾ ਬੈਸ ਗੁਫਾ ਮੈਂ ਆਖੋ ਕੈਸਾ ਸਾਗਰ ਡੂੰਘਰ ਨਿਰਪੋ ਐਸਾ ਮੂਹੇ ਕਉ ਕਹੋ ਮਾਰੇ ਕੌਣ ਨ ਡਰੇ ਕਉ ਕੈਸਾ ਡਰ ਕਵਣ ਸ਼ਬਦ ਪਛਾਨੈ ਤੀਨੇ ਭੌਣ ਜਿਨ ਕਹਿਆ ਤਿਨ ਕਹਿਨ ਵਖਾਨਿਆ ਜਿਨ ਬੂਝਿਆ ਤਿਨ ਸਹਿਜ ਪਛਾਨਿਆ ਦੇਖ ਵਿਚਾਰ ਮੇਰਾ ਮਨਮਾਨਿਆ ਕੀਰਤ ਸੂਰਤ ਮੁਕਤ ਇਕ ਨਾਹੀ ਤਹੀਂ ਨਿਰੰਜਨ ਰਹੇ ਆਸਮਾਈ ਨਿਜ ਕਰ ਵਿਆਪ ਰਹਾ ਨਿਜ ਠਾਈ ਉਸਤਤ ਕਰਹਿ ਕੇਤੇ ਮਨਪ੍ਰੀਤ ਤਨ ਮਨ ਸੂਚੈ ਸਾਚ ਸੋਚੀਤ ਨਾਨਕ ਹਰਿ ਪਜ ਨੀਤਾ ਨੀਤ ਗੌੜੀ ਗਵਾਰੀ ਮਹੱਲਾ ਪਹਿਲਾ ਨਾ ਮਨ ਮਰੈ ਨਾ ਕਾਰਜ ਹੋਇ ਮਨ ਵਸ ਦੂਤਾ ਦੁਰਮਤਦੋਇ ਮਨ ਮਾਨੈ ਗੁਰਤੀ ਇਕ ਹੋਇ ਨਿਰਗੁਣ ਰਾਮ ਗੁਣਹਿ ਵਸ ਹੋਇ ਆਪ ਨਿਵਾਰ ਵਿਚਾਰੇ ਸੋਇ ਰਹਾਉ ਮਨ ਭੂ ਲੋਭੋ ਚਿਤੈ ਵਿਕਾਰ ਮਨ ਭੂਲੋ ਸਿਰ ਆਵੇ ਭਾਰ ਮਨ ਮਾਨੈ ਹਰ ਏਕੰਕਾਰ ਮਨ ਭੂਲੋ ਮਾਇਆ ਘਰ ਜਾਏ ਕਾਮ ਬਰੂ ਦੂਰ ਹੈ ਨਾ ਥਾਂਇ ਹਰ ਭਜ ਪ੍ਰਾਣੀ ਰਸਨ ਰਸਾਏ ਗੈਵ ਰਹਿ ਵਰ ਕੰਚਨ ਸੁਤ ਨਾਰੀ ਬਹੁ ਚਿੰਤਾ ਪੇੜ ਚਾਲੈ ਹਾਰੀ ਜੂਐ ਖੇਲਣ ਕਾਚੀ ਸਾਰੀ ਸੰਪੋ ਸੰਚੀ ਭਏ ਵਿਕਾਰ ਹਰਖ ਸੋਕ ਉਬੇ ਦਰਵਾਰ ਸੁਖ ਸਹਿਜੇ ਜਪ ਪਰਿਦੇ ਮਾਰ ਨਦਰ ਕਰੇ ਤਾਂ ਮੇਲ ਮਲਾਈ ਗੁਣ ਸੰਗ ਰਹਿ ਔਗਣ ਸ਼ਬਦ ਜਿਲਾਏ ਗੁਰਮੁਖ ਨਾਮ ਪਦਾਰਥ ਪਾਏ ਬਿਨ ਲਾਵੇ ਸਭ ਦੂਖ ਨਿਵਾਸ ਮਨਮੁਖ ਮੂੜ ਮਾਇਆ ਚਿਤਵਾਸ ਗੁਰਮੁਖ ਗਿਆਨ ਤੁਰ ਕਰਮ ਲਿਖਿਆਸ ਮਨ ਚੰਚਲ ਧਾਵਤ ਫੁਨ ਧਾਵੈ ਸਾਚੇ ਸੂਚੇ ਮੈਲ ਨਾ ਭਾਵੈ ਨਾਨਕ ਗੁਰਮੁਖ ਹਰ ਗੁਣ ਗਾਵੇ ਗੌੜੀ ਗੋ